ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel JJ Home Sale Market ਦੇ ਵਿੱਚ। ਦੋਸਤੋ, ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਜੀ, ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਜੋ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਬਹੁਤ ਹੀ ਘੱਟ ਬਜਟ ਦੇ ਵਿੱਚ ਇਹ ਆਪਾਂ ਨੂੰ ਘਰ ਵੇਖਣ ਨੂੰ ਮਿਲ ਜੂਗਾ। ਜਿਸ ਵੀ ਭੈਣ ਭਾਈ ਨੇ ਘਰ ਖਰੀਦਣਾ ਹੈ ਜੀ, ਇਹ ਘਰ ਖਰੀਦ ਸਕਦਾ ਹੈ। ਰੋਡ ਦੇ ਉੱਪਰ ਘਰ ਬਣਿਆ ਹੋਇਆ, ਲੋਕੇਸ਼ਨ ਤੁਸੀਂ ਦੇਖ ਸਕਦੇ ਹੋ ਜੀ ਘਰ ਦੀ, ਬਹੁਤ ਹੀ ਖੂਬਸੂਰਤ ਲੋਕੇਸ਼ਨ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ। ਘਰ ਦਾ ਜੋ ਮੇਨ ਗੇਟ ਹੈ ਤੁਸੀਂ ਦੇਖ ਸਕਦੇ ਹੋ, ਤਕਰੀਬਨ ਦੋਸਤੋ 15 ਤੋਂ 20 ਫੁੱਟ ਚੌੜੀ ਸੜਕ ਦੇ ਉੱਪਰ ਇਹ ਬਣਿਆ ਹੋਇਆ ਹੈ ਜੀ। ਸਿੰਗਲ ਸਟੋਰੀ ਘਰ ਹੈ ਦੋਸਤੋ। ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਰੰਗ ਰੋਗਨ ਦਾ ਕੰਮ ਵਧੀਆ ਤਰੀਕੇ ਨਾਲ ਕਰਿਆ ਮਾਲਕਾਂ ਨੇ। ਛੋਟਾ ਘਰ ਹੈ ਜੀ ਦੋਸਤੋ, ਕਿਸੇ ਗਰੀਬ ਭੈਣ ਭਾਈ ਨੇ ਘਰ ਖਰੀਦਣਾ, ਘੱਟ ਬਜਟ ਦੇ ਵਿੱਚ ਘਰ ਮਿਲ ਜੂਗਾ। ਇਹ ਘਰ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ ਦੋਸਤੋ ਲੁਧਿਆਣਾ ਸ਼ਹਿਰ ਦੇ ਵਿੱਚ, ਚੰਡੀਗੜ੍ਹ ਰੋਡ ਭੋਲਾਪੁਰ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ ਜੀ। 7.5 ਲੱਖ ਰੁਪਈਆ ਮਾਲਕਾਂ ਵੱਲੋਂ ਡਿਮਾਂਡ ਹੈ ਜੀ ਘਰ ਦੀ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਰਜਿਸਟਰੀ ਵਾਲੀ ਜਗ੍ਹਾ ਹੈ ਜੀ, ਬਾਲਿਆਂ ਦੀ ਛੱਤ ਵਾਲਾ ਇਹ ਘਰ ਬਣਿਆ ਹੋਇਆ ਜੀ। ਸਿੰਗਲ ਰੂਮ ਹੈ ਘਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਕਿਚਨ ਬਣਾਇਆ ਹੋਇਆ ਜੀ। ਘਰ ਦਾ ਜੋ ਮੇਨ ਗੇਟ ਆ ਤਕਰੀਬਨ 5 ਫੁੱਟ ਚੌੜਾ ਹੈ ਜੀ, ਜੋ 15 ਤੋਂ 20 ਫੁੱਟ ਚੌੜੀ ਸੜਕ ਦੇ ਉੱਪਰ ਲੱਗਦਾ ਹੈ ਜੀ। ਲੌਬੀ ਏਰੀਏ ਦੇ ਵਿੱਚੋਂ ਹੀ ਤੁਸੀਂ ਦੇਖ ਸਕਦੇ ਹੋ ਜੀ, ਪੱਕੀਆਂ ਪੌੜੀਆਂ ਚੜ੍ਹਾ ਰੱਖੀਆਂ ਨੇ ਮਾਲਕਾਂ ਨੇ ਛੱਤ ਨੂੰ। ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਜੀ, 37 ਗਜ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਬਹੁਤ ਘੱਟ ਰੇਟ ਤੇ ਘਰ ਵਿਕਾਊ ਹੈ ਜੀ। ਰਜਿਸਟਰੀ ਵਾਲੀ ਜਗ੍ਹਾ, ਪਾਣੀ ਵਾਲੀ ਟੂਟੀ ਦਾ ਪ੍ਰਬੰਧ ਲੱਗਿਆ ਹੋਇਆ ਜੀ ਘਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਦੋਸਤੋ। ਇੱਕ ਕਿਚਨ ਉੱਪਰ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਦੋਸਤੋ, ਕਿਸੇ ਵੀ ਭੈਣ ਭਾਈ ਨੇ ਘਰ ਖਰੀਦਣਾ, ਘਰ ਦੀ ਜਾਣਕਾਰੀ ਤੁਸੀਂ ਮਾਲਕਾਂ ਕੋਲੋਂ ਲੈ ਸਕਦੇ ਹੋ। 7.5 ਲੱਖ ਰੁਪਈਆ ਰੇਟ ਰੱਖਿਆ ਗਿਆ ਜੀ ਮਾਲਕਾਂ ਵੱਲੋਂ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਦੋਸਤੋ, ਤੁਸੀਂ ਵੀ ਆਪਣੇ ਚੈਨਲ ਤੇ ਆਪਣੇ ਘਰ ਮਕਾਨ ਦੀ ਐਡ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ ਜੀ। ਆਪਣੇ WhatsApp number ਤੇ ਤੁਸੀਂ ਸਾਨੂੰ ਘਰ ਦੀ ਪੂਰੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਹੈ ਜੋ ਲਗਾ ਦਾਂਗੇ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ ਘਰ ਦੀ ਲੋਕੇਸ਼ਨ, ਘਰ ਦੇ ਜੋ ਆਲੇ ਦੁਆਲੇ ਵਿਊ ਕੁਛ ਇਸ ਤਰ੍ਹਾਂ ਦਾ ਬਣ ਰਿਹਾ ਜੀ, ਮੇਨ ਰੋਡ ਦੇ ਉੱਪਰ ਜੋ ਘਰ ਬਣਿਆ ਹੋਇਆ ਹੈ। ਸੋ ਦੋਸਤੋ, ਆਸ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।